ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਜਿੰਨੇ ਵੀ ਮੇਰੇ ਦਰਸ਼ਕ ਵੀਰ ਭੈਣ ਭਰਾ ਦੇਖ ਰਹੇ ਨੇ, ਤੁਹਾਡਾ ਸਵਾਗਤ ਕਰਦੇ ਹਾਂ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ ਇਕੱਤੀ ਤੋਂ ਲੈ ਕੇ ਚਾਰ ਜੂਨ ਕਿ ਕਿਵੇਂ ਦਾ ਮੌਸਮ ਰਹੇਗਾ, ਯਾਨੀ ਕਿ ਇਕੱਤੀ ਮਈ ਦੋ ਹਜ਼ਾਰ ਪੱਚੀ ਤੋਂ ਲੈ ਕੇ ਚਾਰ ਜੂਨ ਦੇ ਵਿਚਕਾਰ ਜੋ ਮੀਂਹ ਦੇ ਅਲਰਟ ਲਗਾਤਾਰ ਜਾਰੀ ਹੋਏ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਹੁਣ ਤਾਪਮਾਨ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੇਗੀ। ਹਾਲਾਤ ਜਿਹੜੇ ਨੇ ਉਹ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਥੋੜ੍ਹਾ ਬਹੁਤਾ ਤਾਪਮਾਨ ਦੇ ਵਿੱਚ ਜੋ ਹੁਣ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ, ਉਹ ਫਿਲਹਾਲ ਵੱਧਦੀ ਹੋਈ ਦਿਖਾਈ ਦੇਵੇਗੀ। ਠੰਡ ਦਾ ਮਾਹੌਲ ਬਣੇਗਾ, ਜਿਸ ਦੇ ਨਾਲ ਉਮੀਦ ਇਹ ਹੈ ਕਿ ਪੰਜਾਬ ਦੇ ਵਿੱਚ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਸਾਰੀ ਜਾਣਕਾਰੀ ਸਾਂਝੀ ਕਰਾਂਗੇ ਜੀ ਆਉਂਦੇ ਇਕੱਤੀ ਮਈ ਤੋਂ ਲੈ ਕੇ ਚਾਰ ਜੂਨ ਦੀ। ਤਾਜ਼ਾ ਸੈਟਲਾਈਟ ਇਮੇਜ ਦੇਖੀਏ ਤਾਂ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਪਰ ਬਣਿਆ ਹੋਇਆ ਹੈ। ਤੀਹ ਜੂਨ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਠੀਕ ਠਾਕ ਮੀਂਹ ਦੇਖਣ ਨੂੰ ਮਿਲਿਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਵਿੱਚ ਬਾਰਿਸ਼ ਹੋਈ ਹੈ ਜਾਂ ਨਹੀਂ, ਤਾਪਮਾਨ ਕਿਵੇਂ ਦੇ ਚੱਲ ਰਹੇ ਨੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਗੱਲ ਕੀਤੀ ਜਾਵੇ ਤਾਂ ਅੱਜ ਸੈਟਲਾਈਟ ਇਮੇਜ ਦੇ ਵਿੱਚ ਬੱਦਲਵਾਈ ਸਿਸਟਮ ਇੱਕ ਤੋਂ ਬਾਅਦ ਇੱਕ ਪੰਜਾਬ ਵਿੱਚ ਪਹੁੰਚ ਰਹੇ ਨੇ। ਉਹ ਹੁਣ ਗੱਲ ਕਰਦੇ ਹਾਂ ਆਪਾਂ ਮੌਸਮ ਵਿਭਾਗ ਦਾ ਜੋ ਅਲਰਟ ਜਾਰੀ ਹੋਇਆ ਤੇ ਉਸ ਤੋਂ ਬਾਅਦ ਮੌਨਸੂਨ ਦੀ ਗੱਲ ਕਰਾਂਗੇ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕੀ ਹਾਲਾਤ ਨੇ, ਕਿਵੇਂ ਦੀ ਅਪਡੇਟ ਹੈ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤੇ ਗਏ ਨੇ ਜੀ ਮੀਂਹ ਦੇ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਮੇਨ ਤੌਰ ਤੇ ਇਕੱਤੀ ਮਈ ਤੋਂ ਲੈ ਕੇ ਚਾਰ ਜੂਨ ਦੀ, ਜਿਹਦੇ ਵਿੱਚ ਲਗਾਤਾਰ ਹਲਕਾ ਦਰਮਿਆਨੇ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਜਿਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਅਲਰਟ ਦੀ ਤਾਂ ਯੈਲੋ ਅਲਰਟ ਜਾਰੀ ਹੋ ਚੁੱਕਿਆ ਜੀ ਇਕੱਤੀ ਮਈ ਤੋਂ ਲੈ ਕੇ ਚਾਰ ਜੂਨ ਦੇ ਵਿਚਕਾਰ। ਯੈਲੋ ਅਲਰਟ ਦੇ ਮੁਤਾਬਕ ਤੀਹ ਤੋਂ ਚਾਲੀ ਕਿਲੋਮੀਟਰ ਦੀਆਂ ਤੇਜ਼ ਹਵਾਵਾਂ, ਧੂੜ ਭਰੀਆਂ ਨੇ ਹਨੇਰੀਆਂ ਆਉਣਗੀਆਂ, ਜਿਸ ਦੇ ਨਾਲ ਗਰਜ ਚਮਕ ਵੀ ਹੋਵੇਗੀ ਤੇ ਕਿਸੇ ਕਿਸੇ ਇਲਾਕੇ ਦੇ ਵਿਚਕਾਰ ਹਲਕੀ ਦਰਮਿਆਨੀ ਬੂੰਦਾਬਾਂਦੀ ਅਤੇ ਮੀਂਹ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇਣਗੇ। ਕਿਉਂਕਿ ਜਿਹੜੇ ਇਹ ਹਾਲਾਤ ਨੇ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਇੱਕ ਲਗਾਤਾਰ ਇੱਕੋ ਤਰੀਕੇ ਦਾ ਮਾਹੌਲ ਤੀਹ ਤਰੀਕ ਤੋਂ ਲੈ ਕੇ ਦੋ ਇੱਕ ਦੋ ਤਿੰਨ ਅਤੇ ਚਾਰ ਜੂਨ ਤੱਕ ਰਹਿਣ ਵਾਲਾ ਹੈ। ਕਿਉਂਕਿ ਤਿੰਨੋਂ ਚਾਰੋਂ ਦਿਨ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਤੀਹ ਤੋਂ ਚਾਲੀ ਕਿਲੋਮੀਟਰ ਦੀ ਹਵਾ ਦੀ ਅਲਰਟ ਜਾਰੀ ਹੋਏ ਨੇ। ਗਸਟੀ ਵਿੰਡ ਯਾਨੀ ਕਿ ਧੂੜ ਭਰੀ ਹਨੇਰੀਆਂ ਹਵਾ ਚੱਲੇਗੀ ਤਾਂ ਗਰਜ ਚਮਕ ਹੋਣੀ ਵੀ ਲਾਜ਼ਮੀ ਹੈ, ਨਾਲ ਦੀ ਨਾਲ ਬੂੰਦਾਬਾਂਦੀ ਵੀ ਹੋ ਸਕਦੀ ਹੈ ਅਤੇ ਮੀਂਹ ਦੇ ਹਾਲਾਤ ਟੁੱਟਵੇਂ ਰੂਪ ਦੇ ਵਿੱਚ ਬਹੁਤੇ ਇਲਾਕਿਆਂ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਇਹ ਨਹੀਂ ਹੈ ਕਿ ਬਹੁਤ ਜ਼ਿਆਦਾ ਭਾਰੀ ਮੀਂਹ ਹੋਵੇਗਾ, ਹਾਂ ਹਲਕਾ ਦਰਮਿਆਨਾ ਟੁੱਟਵੇਂ ਰੂਪ ਦੇ ਵਿੱਚ ਮੀਂਹ ਲਗਾਤਾਰ ਦੇਖਣ ਨੂੰ ਮਿਲੇਗਾ। ਕਿਉਂਕਿ ਹੁਣ ਜੋ ਮੌਨਸੂਨ ਪੰਜਾਬ ਵੱਲ ਕੂਚ ਕਰ ਰਿਹਾ, ਅੱਧ ਭਾਰਤ ਦੇ ਵਿੱਚ ਇਹ ਪਹੁੰਚ ਗਿਆ, ਜਿਸ ਦੇ ਕਾਰਨ ਹੁਣ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਪੰਜਾਬ ਵਿੱਚ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪ੍ਰੀ ਮੌਨਸੂਨ ਗਤੀਵਿਧੀਆਂ ਵਧਣਗੀਆਂ, ਲਗਾਤਾਰ ਟੁੱਟਵੀਆਂ ਬੱਦਲਵਾਈਆਂ ਟਰੈਵਲ ਕਰਦੀਆਂ ਹੋਈਆਂ ਪੰਜਾਬ ਦੇ ਉੱਪਰੋਂ ਦਿਖਾਈ ਦੇਣਗੀਆਂ, ਜਿਨ੍ਹਾਂ ਦੇ ਕਾਰਨ ਬਹੁਤ ਇਲਾਕਿਆਂ ਦੇ ਵਿਚਕਾਰ ਬੱਦਲਵਾਈ ਰਹਿਣ ਦੇ ਕਾਰਨ ਤਾਪਮਾਨ ਵੀ ਘਟਦੇ ਹੋਏ ਦਿਖਾਈ ਦੇਣਗੇ। ਹਵਾ ਦੇ ਵਿੱਚ ਵੀ ਹੁਣ ਚੱਕਰਵਾਤੀ ਹਵਾ ਚੱਲੇਗੀ, ਕਿਸੇ ਇਲਾਕੇ ਵਿੱਚ ਦੱਖਣ ਪੂਰਬੀ, ਕਿਸੇ ਇਲਾਕੇ ਵਿੱਚ ਉੱਤਰ ਪੱਛਮੀ ਹਵਾ ਦਾ ਰੁੱਖ ਬਣਦਾ ਹੋਇਆ ਦਿਖਾਈ ਦੇਵੇਗਾ। ਇਹ ਸੀ ਜੀ ਅਲਰਟ ਵੀ ਇੱਕ ਤਰੀਕ ਤੋਂ ਲੈ ਕੇ ਚਾਰ ਜੂਨ ਤੱਕ ਜੋ ਮੀਂਹ ਦੇ ਅਲਰਟ ਨੇ। ਹੁਣ ਗੱਲ ਕਰਦੇ ਹਾਂ ਜੀ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕਦੋਂ ਪੰਜਾਬ ਦੇ ਵਿੱਚ ਆਵੇਗਾ।
ਉਨੱਤੀ ਤਰੀਕ ਦੀ ਲੇਟੈਸਟ ਜੋ ਅਪਡੇਟ ਆਈ ਸੀ, ਉਸ ਦੇ ਮੁਤਾਬਕ ਮੌਨਸੂਨ ਅਗਰ ਤੁਸੀਂ ਦੇਖੋਗੇ, ਨੀਲੀ ਰੇਖਾਵਾਂ ਵਾਲਾ ਜਗ੍ਹਾ ਮੌਨਸੂਨ ਕਵਰ ਕਰ ਚੁੱਕਿਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਸਾਊਥ ਈਸਟ ਦੀ ਗੱਲ ਕੀਤੀ ਜਾਵੇ ਤਾਂ, ਸੌਰੀ, ਸਾਊਥ ਵੈਸਟ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਸ਼ਟਰਾ ਦੇ ਅੱਧ ਤੋਂ ਉੱਪਰ ਇਹ ਪਹੁੰਚ ਚੁੱਕਿਆ ਜੀ। ਤੇਲੰਗਾਨਾ ਨੂੰ ਪੂਰੇ ਤਰੀਕੇ ਨਾਲ ਕਵਰ ਕਰ ਚੁੱਕਿਆ, ਛੱਤੀਸਗੜ੍ਹ ਵਿੱਚ ਆ ਚੁੱਕਿਆ ਜੀ, ਝਾਰਖੰਡ ਦੇ ਵਿੱਚ ਇਹ ਲਗਭਗ ਪਹੁੰਚਣ ਵਾਲਾ ਹੀ ਹੈ, ਉੜੀਸਾ ਨੂੰ ਬਹੁਤੇ ਇਲਾਕੇ ਨੂੰ ਕਵਰ ਕਰ ਚੁੱਕਿਆ। ਜਿੱਥੇ ਇਹ ਦਸ ਜੂਨ ਨੂੰ ਪਹੁੰਚਦਾ, ਉੱਥੇ ਉਨੱਤੀ ਮਈ ਨੂੰ ਪਹੁੰਚ ਗਿਆ ਜੀ, ਜੋ ਕਿ ਇੱਕ ਚੰਗੀ ਖਬਰ ਹੈ ਕਿ ਦਸ ਬਾਰਾਂ ਦਿਨ ਐਡਵਾਂਸ ਚੱਲ ਰਿਹਾ। ਇਹ ਸਾਰਾ ਇਲਾਕਾ ਇਹ ਮੌਨਸੂਨ ਕਵਰ ਕਰ ਚੁੱਕਿਆ, ਵਧੀਆ ਤਰੀਕੇ ਨਾਲ ਇਹਨਾਂ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲ ਰਿਹਾ। ਈਸਟ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਨਾਰਥ ਈਸਟ ਵੱਲ ਤੁਸੀਂ ਦੇਖੋਗੇ ਇਹ ਇਲਾਕੇ ਕਵਰ ਕਰ ਚੁੱਕੇ ਆ, ਲਗਭਗ ਇਹ ਬਿਹਾਰ ਦੇ ਕੋਲ ਪਹੁੰਚਣ ਵਾਲਾ ਜੀ। ਇਹ ਬਿਹਾਰ ਦੇ ਵਿੱਚ ਲਗਭਗ ਇਹਦੀ ਐਂਟਰੀ ਹੋ ਚੁੱਕੀ ਹੈ। ਜਿੱਥੇ ਇਹ ਦਸ ਮਈ ਨੂੰ, ਸੌਰੀ, ਦਸ ਜੂਨ ਨੂੰ ਪਹੁੰਚਦਾ, ਉੱਥੇ ਇਹ ਉਨੱਤੀ ਮਈ ਨੂੰ ਪਹੁੰਚ ਚੁੱਕਿਆ, ਯਾਨੀ ਕਿ ਲਗਭਗ ਗਿਆਰਾਂ ਬਾਰਾਂ ਦਿਨ ਐਡਵਾਂਸ ਇੱਧਰਲੇ ਪਾਸੇ ਵੀ ਚੱਲ ਰਿਹਾ। ਮਤਲਬ ਇਸ ਵਾਰ ਮੌਨਸੂਨ ਜੋ ਐਵਰੇਜ ਕੱਢ ਕੇ ਦੇਖੀ ਜਾਵੇ ਤਾਂ ਦਸ ਤੋਂ ਬਾਰਾਂ ਦਿਨ ਵਧੀਆ ਐਡਵਾਂਸ ਤਰੀਕੇ ਨਾਲ ਚੱਲ ਰਿਹਾ, ਵਧੀਆ ਮੀਂਹ ਹੋ ਰਹੇ ਨੇ, ਜਿਸ ਦੇ ਕਾਰਨ ਹੁਣ ਪੰਜਾਬ ਵਿੱਚ ਵੀ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਵਾਧਾ ਦੇਖਣ ਨੂੰ ਮਿਲੇਗਾ। ਤੀਹ ਤਰੀਕ ਦਾ ਅਲਰਟ ਹੈ ਜੀ ਪੰਜਾਬ ਦੇ ਵਿੱਚ, ਪਰ ਉਮੀਦ ਹੈ ਕਿ ਤੀਹ ਤੋਂ ਪਹਿਲਾਂ ਹੀ ਇਹ ਪੰਜਾਬ ਵਿੱਚ ਕੂਚ ਕਰ ਜਾਵੇਗਾ। ਉਮੀਦ ਇਹ ਬਣ ਰਹੀ ਹੈ ਕਿ ਬਾਈ ਤੋਂ ਪੱਚੀ ਮਈ, ਬਾਈ ਤੋਂ ਪੱਚੀ ਜੂਨ ਦੇ ਵਿਚਕਾਰ ਇਹ ਕਿਸੇ ਵੀ ਘੜੀ ਪੰਜਾਬ ਦੇ ਵਿੱਚ ਪਹੁੰਚ ਸਕਦਾ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। YouTube ਵਾਲੇ ਫਾਰਮਰ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ ਅਗਰ ਨਵੇਂ ਸਬਸਕ੍ਰਾਈਬ ਚੈਨਲ ਤੇ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ। ਬਾਕੀ ਲਗਾਤਾਰ ਅਪਡੇਟਸ ਦੇ ਲਈ ਬਣੇ ਰਹੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਵੀਡੀਓ ਅਪਲੋਡ ਹੋਵੇ ਤੁਹਾਨੂੰ ਨੋਟੀਫਿਕੇਸ਼ਨ ਆ ਸਕੇ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।